ਟਿਕਟ ਮਿਲਨ ਤੋਂ ਬਾਅਦ ਪਹਿਲੀ ਵਾਰ ਅਕਾਲੀ ਦਲ ਦੇ ਉਮੀਦਵਾਰ ਦਲਜੀਤ ਸਿੰਘ ਚੀਮਾ ਪਹੁੰਚ ਰਹੇ ਨੇ ਗੁਰਦਾਸਪੁਰ। ਨੌਸ਼ਹਿਰਾ ਮੱਝਾ ਸਿੰਘ ਵਿਖੇ ਕੱਲ ਮੰਗਲਵਾਰ 1:30 ਵਜੇ ਮੀਟਿੰਗ ਨੂੰ ਕਰਨਗੇ ਸੰਬੋਧਨ। ਉਹਨਾਂ ਦੇ ਨਾਲ ਸਮੁੱਚੀ ਹਲਕੇ ਟੀਮ ਅਤੇ ਨਾਲ ਉਹਨਾਂ ਦੇ ਅਕਾਲੀ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਵੀ ਰਹਿਣਗੇ ਮੌਜੂਦ। ਗੁਰਦਾਸਪੁਰ ਤੋਂ ਐਲਾਨੇ ਗਏ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਟਿਕਟ ਮਿਲਨ ਤੋਂ ਬਾਅਦ ਪਹਿਲੀ ਵਾਰ ਗੁਰਦਾਸਪੁਰ ਪਹੁੰਚ ਰਹੇ ਹਨ। ਉਹਨਾਂ ਦੇ ਨਾਲ ਸੀਨੀਅਰ ਅਕਾਲੀ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਵੀ ਉਹਨਾਂ ਦੇ ਨਾਲ ਮੌਜੂਦ ਰਹਿਣਗੇ। ਇਸ ਸੰਬੰਧੀ ਅਕਾਲੀ ਦਲ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਇੰਚਾਰਜ ਲਖਬੀਰ ਸਿੰਘ ਲੋਧੀਨੰਗਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਗੁਰਦਾਸਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦਲਜੀਤ ਸਿੰਘ ਚੀਮਾ ਅਤੇ ਬਿਕਰਮ ਸਿੰਘ ਮਜੀਠੀਆ ਚੋਣਾਂ ਦੇ ਸਬੰਧ ਵਿੱਚ ਪਹਿਲੀ ਵਰਕਰ ਮਿਲਣੀ ਕੱਲ ਮੰਗਲਵਾਰ 1:30 ਵਜੇ ਨੌਸ਼ਹਿਰਾ ਮੱਝਾ ਸਿੰਘ ਵਿਖੇ ਪਹੁੰਚ ਕੇ ਕਰਨਗੇ ਅਤੇ ਅਕਾਲੀ ਵਰਕਰਾਂ ਨੂੰ ਇਸ ਸੰਬੰਧੀ ਉਹ ਆਪਣਾ ਪ੍ਰੋਗਰਾਮ ਵੀ ਦੇਣ ਜਾਣਗੇ। ਲਖਬੀਰ ਸਿੰਘ ਲੋਧੀਨੰਗਲ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੋਂ ਜਾਣਕਾਰੀ ਦਿੰਦੇ ਦੱਸਿਆ ਕਿ ਹਲਕਾ ਫਤਿਹਗੜ੍ਹ ਚੂੜੀਆਂ ਤੋਂ 12 ਵਜੇ ਕਾਫਲਾ ਕਾਲਾ ਅਫਗਾਨਾ ਅੱਡੇ ਤੋਂ ਨੌਸ਼ਹਿਰਾ ਮੱਝਾ ਸਿੰਘ ਰਵਾਨਾ ਹੋਏਗਾ, ਜਿੱਥੇ 1:30 ਵਜੇ ਅਕਾਲੀ ਦਲ ਦੀ ਹੋ ਰਹੀ ਮੀਟਿੰਗ ਵਿੱਚ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਰਕਰ ਸ਼ਾਮਲ ਹੋਣਗੇ। ਉਹਨਾਂ ਦੱਸਿਆ ਕਿ ਦਲਜੀਤ ਸਿੰਘ ਚੀਮਾ ਜੋ ਅਕਾਲੀ ਦਲ ਦੇ ਉਮੀਦਵਾਰ ਹਨ ਅਤੇ ਉਹਨਾਂ ਦੇ ਨਾਲ ਬਿਕਰਮ ਸਿੰਘ ਮਜੀਠੀਆ ਅਕਾਲੀ ਵਰਕਰਾਂ ਨੂੰ ਚੋਣਾਂ ਦੇ ਸਬੰਧ ਵਿੱਚ ਆਪਣਾ ਸੰਦੇਸ਼ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਜੁਝਾਰੂ ਵਰਕਰਾਂ ਨੂੰ, ਆਪਣੇ ਸਾਥੀਆਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦਾ, ਜਿਵੇਂ ਤੁਸੀਂ ਸਾਰੇ ਜਾਣਦੇ ਜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਸਰਦਾਰ ਦਲਜੀਤ ਸਿੰਘ ਜੀ ਚੀਮਾ, ਜਿਨ੍ਹਾਂ ਨੂੰ ਇੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪਾਰਲੀਮੈਂਟ ਦੀ ਟਿਕਟ ਦੇ ਕੇ ਨਿਵਾਜਿਆ ਹੈ ਔਰ ਉਹ ਕੱਲ ਮੰਗਲਵਾਰ ਨੂੰ 2 ਵਜੇ ਨੌਸ਼ਹਿਰਾ ਮੱਝਾ ਸਿੰਘ ਪਹੁੰਚ ਰਹੇ ਹਨ ਔਰ ਉਹਨਾਂ ਦੇ ਨਾਲ ਮਾਝੇ ਦੇ ਜਰਨੈਲ ਸਰਦਾਰ ਬਿਕਰਮ ਸਿੰਘ ਜੀ ਮਜੀਠਾ, ਉਹ ਵੀ ਆ ਰਹੇ ਨੇ। ਉਹਨਾਂ ਨੂੰ ਇੱਥੇ ਆਉਣ ਤੇ ਪਹਿਲੀ welcome ਮੀਟਿੰਗ ਜਿਹੜੀ ਆ ਉਹ ਆਪਾਂ ਕਰ ਰਹੇ ਆ, ਜਿਹਦੇ ਵਿੱਚ ਸਾਰੇ ਗੁਰਦਾਸਪੁਰ ਤੋਂ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਹੁੰਮ ਹੁਮਾ ਕੇ 2 ਵਜੇ ਤੋਂ ਪਹਿਲਾਂ ਪਹਿਲਾਂ ਉਹ ਸਾਰੇ ਹੀ ਵਰਕਰ ਸਾਥੀ ਆਪਣੀਆਂ ਟੀਮਾਂ ਦੇ ਨਾਲ ਆਪਣੀਆਂ ਗੱਡੀਆਂ ਵਿੱਚ ਸਾਥੀਆਂ ਨੂੰ ਬਹਾ ਕੇ ਉਹ ਨੌਸ਼ਹਿਰਾ ਮੱਝਾ ਸਿੰਘ ਜੋ ਅਜੀਤ ਰਿਜ਼ੋਰਟ ਆ ਬਾਏ ਆਪਣਾ ਹਾਈਵੇ ਦੇ ਉੱਤੇ, ਉੱਥੇ ਪਹੁੰਚਣ ਦੀ ਕਿਰਪਾ ਕਰਨੀ। ਔਰ ਮੈਂ ਖਾਸ ਕਰਕੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਆਪਣੇ ਸਾਰੇ ਸਾਥੀਆਂ ਨੂੰ, ਸਾਰੇ ਅਹੁਦੇਦਾਰਾਂ ਨੂੰ ਔਰ ਸਾਰੇ ਹੀ ਹੋਣਹਾਰ ਵਰਕਰਾਂ ਨੂੰ ਇਹ ਅਪੀਲ ਕਰਦਾ ਕਿ ਆਪਾਂ ਬੜੀ ਭਾਰੀ ਤਾਦਾਦ ਦੇ ਵਿੱਚ ਵੱਡਾ ਕਾਫਲਾ ਲੈ ਕੇ ਆਪਾਂ 1 ਵਜੇ ਪੂਰੇ ਜਿਹੜਾ ਆ ਉਹ ਸ਼ੂਗਰ ਮਿਲ ਦੇ ਸਾਹਮਣਿਓਂ ਮੂਵ ਕਰਨਾ ਆ। ਔਰ ਇੱਥੋਂ 12:30 ਕੁਛ ਕਾਫਲਾ ਫਤਿਹਗੜ੍ਹ ਚੂੜੀਆਂ ਵਾਲੀ ਸਾਈਡ ਤੇ ਚੱਲੂਗਾ। ਜਿਹੜਾ ਕਾਫਲਾ ਹਵੀਲੇ ਵਾਲੀ ਸਾਈਡ ਤੋਂ ਆ, ਉਹ 12:30 ਵਜੇ ਕਾਲਾ ਅਫਗਾਨਾ ਤੋਂ ਸਾਡੇ ਨਾਲ ਰਲੇਗਾ। ਅਗਲੇ ਬੰਨੇ ਜਿਹੜਾ ਅਗਲਾ ਏਰੀਆ ਹੈ ਉਹ ਸਾਰਾ ਉੱਥੋਂ ਅਲੀਵਾਲ ਪੰਨੂ ਅਕੈਡਮੀ ਲਾਗੋਂ ਸਾਡੇ ਨਾਲ ਰਲੂਗਾ ਤੇ ਬਾਕੀ ਸਾਥੀ ਜਿਹੜੇ ਨੇ ਸਾਰੇ ਸਾਡੇ ਨਾਲ ਉਹ ਸ਼ੂਗਰ ਮਿਲ ਤੋਂ ਰਲਣਗੇ। ਔਰ ਇਹ 300-400 ਗੱਡੀ ਦਾ ਕਾਫਲਾ ਜਿਹੜਾ ਆ ਉਹ ਲੈ ਕੇ ਆਪਾਂ 1:30 ਵਜੇ ਦੇ ਕਰੀਬ ਉੱਥੇ ਨੌਸ਼ਹਿਰਾ ਮੱਝਾ ਸਿੰਘ ਜਿਹੜਾ ਪਹੁੰਚ ਕੇ ਉਹਨਾਂ ਦੇ welcome ਦੇ ਵਾਸਤੇ, ਉਹਨਾਂ ਨੂੰ ਜੀ ਆਇਆਂ ਆਖਣ ਵਾਸਤੇ ਉੱਥੇ ਇਕੱਠੇ ਹੋਵਾਂਗੇ। ਔਰ ਇਹ welcome meeting ਜਿਹੜੀ ਆ, ਇਹਦੇ ਨਾਲ ਪਤਾ ਲੱਗ ਜਾਏਗਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਜ਼ਿਲ੍ਹਾ ਗੁਰਦਾਸਪੁਰ ਵਿੱਚ ਕਿੰਨੀ ਬੜ੍ਹਤ ਆ। ਔਰ ਅਸੀਂ ਇਹ ਹਰ ਹਾਲਤ ਵਿੱਚ ਲੱਕ ਬੰਨ੍ਹ ਕੇ ਮਿਹਨਤ ਕਰਕੇ ਸੀਟ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਵਿੱਚ ਪਾਉਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।